ਫਿਲੌਰ ਦੀ ਸਮਾਜ ਸੇਵੀ ਸੰਸਥਾ ਸਰਬੱਤ ਦਾ ਭਲਾ ਵੱਲੋਂ ਫਿਲੌਰ ਦੇ ਜਲੰਧਰ ਬੱਸ ਅੱਡੇ ਦੇ ਉੱਤੇ ਆਉਣ ਜਾਣ ਵਾਲੇ ਮੁਸਾਫਰਾਂ ਦੀ ਸੁਵਿਧਾ ਲਈ ਇੱਕ ਵੱਡੀ ਸ਼ੈੱਡ ਪਵਾਈ ਗਈ ਹੈ। ਅੱਜ ਇਸ ਸ਼ੈੱਡ ਦਾ ਉਦਘਾਟਨ ਸ਼ਹਿਰ ਦੇ ਮੋਹਤਬਰ ਸੱਜਣਾ ਵੱਲੋਂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਅੱਡੇ ਦੇ ਉੱਤੇ ਪਹਿਲਾਂ ਕੋਈ ਵੀ ਸ਼ੈੱਡ ਨਹੀਂ ਸੀ। ਇਸ ਮੌਕੇ ਦੇ ਉੱਤੇ ਬਾਬਾ ਸ਼ੰਭੂ ਜੀ, ਡਾਕਟਰ ਕੁਲਦੀਪ, ਡਾਕਟਰ ਜਸਵਿੰਦਰ ਬਾਠ, ਡਾਕਟਰ ਕਈ, ਡਾਕਟਰ ਕਟਰ ਸਤੀਸ਼ ਅਰੋੜਾ, ਡਾਕਟਰ ਅਸ਼ੋਕ ਬਾਲਾਜੀ, ਸੇਵਾ ਸੰਘ ਗਣਪਤੀ ਕਲੱਬ ਫਿਲੌਰ, Jatin Mehta, ਅਮਨ ਚੱਡਾ, ਦਵਿੰਦਰ ਕੈਂਥ, ਇੰਦਰਜੀਤ ਸਿੰਘ, ਰਾਹੁਲ ਕਪੂਰ, ਹਰਮਿੰਦਰ ਸਿੰਘ, ਆਸ਼ੂ ਕਪੂਰ, ਦੇਵਾਂਗ ਕਰੀਰ, ਅੰਕੁਸ਼ ਕਾਲੜਾ ਮੌਜੂਦ ਸਨ।
ਪਹਿਲਾਂ ਤਾਂ ਅਸੀਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸ਼ੈੱਡ ਪਈ ਆ, ਤੇ ਬਾਬਾ ਸ਼ੰਭੂ ਜੀ, ਰਿੰਕੂ ਪਾਸੀ ਤੇ ਹੋਰ ਸਾਰੇ ਡਾਕਟਰਾਂ ਕੋਲੋਂ ਅਸੀਂ ਇਹਨਾਂ ਦਾ ਮਹੂਰਤ ਜਿਹੜਾ ਕਰਾਇਆ ਆ, ਤੇ ਆਸ ਕਰਦੇ ਹਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਦਾਂ ਦੇ ਜਿਹੜੇ ਆ ਪ੍ਰੋਜੈਕਟ ਨਵੇਂ ਲੈ ਕੇ ਆਵਾਂਗੇ ਫਿਲੌਰ ਦੇ ਲਈ। ਤੇ ਨਵਾਂ ਸ਼ਹਿਰ ਅੱਡੇ ਤੇ ਵੀ ਕਾਫੀ ਵੱਡੀ ਸ਼ੈੱਡ ਪਵਾਈ ਹੈ ਤੇ ਇੱਥੇ ਵੀ ਪਵਾਈ ਹੈ। ਜੇ ਕਿਤੇ ਹੋਰ ਵੀ ਜ਼ਰੂਰਤ ਹੋਈ ਤਾਂ ਅਸੀਂ ਉੱਥੇ ਵੀ ਮਤਲਬ ਪਵਾਵਾਂਗੇ, ਇਦਾਂ ਜੇ ਲੱਗਦਾ ਹੋਇਆ ਫਿਲੌਰ ਦੇ ਵਿੱਚ। ਹਾਂਜੀ, ਬਿਲਕੁਲ ਪ੍ਰੋਸੈਸ ਚੱਲਦਾ ਪਿਆ। ਜੇ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਬਣ ਗਈ ਤੇ ਉੱਥੇ ਵੀ ਅਸੀਂ ਪਵਾਵਾਂਗੇ, ਤੇ ਪ੍ਰਸ਼ਾਸਨ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਹਿਯੋਗ ਦਿੱਤਾ ਉਹਨਾਂ ਨੇ।
ਆ ਸਰਬੱਤ ਦਾ ਭਲਾ ਐਨਜੀਓ ਵੱਲੋਂ ਜੋ ਇੱਥੇ ਸ਼ੈੱਡ ਲਗਾਈ ਗਈ ਆ, ਉਹਦਾ ਅਸੀਂ ਸਾਰੇ ਅ, ਬਹੁਤ ਹੀ ਸਤਿਕਾਰ ਕਰਦੇ ਹਾਂ ਕਿ ਉਹਨਾਂ ਨੇ ਆਰਗੇਨਾਈਜੇਸ਼ਨ ਨੇ ਬਹੁਤ ਵਧੀਆ ਕੰਮ ਕੀਤਾ ਇਹ, ਕਿਉਂਕਿ ਇੱਥੇ ਅ, ਜ਼ਰੂਰਤ ਵੀ ਸੀ। ਹੁਣ ਬਰਸਾਤ ਦਾ ਮੌਸਮ ਆਉਣ ਵਾਲਾ ਆ, ਉਹਦੇ ਵਿੱਚ ਬਹੁਤ ਲੋਕਾਂ ਨੂੰ ਪਰੇਸ਼ਾਨੀ ਹੋਣੀ ਸੀ, ਤਾਂ ਇਹਦੇ ਵਿੱਚ ਇਹਨਾਂ ਨੇ ਜੋ ਕੰਮ ਕੀਤਾ ਬਹੁਤ ਸ਼ਲਾਘਾਯੋਗ ਆ, ਬਹੁਤ ਵਧਾਈ ਦੇ ਪਾਤਰ ਆ, ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਵੀ ਇਹ ਇੱਦਾਂ ਦੀ ਭਲਾਈ ਦੇ ਕੰਮ ਕਰਦੇ ਰਹਿਣਗੇ। ਸਾਡੇ ਸਾਰਿਆਂ ਦਾ ਸਾਡੇ ਸਾਰਿਆਂ ਵੱਲੋਂ ਇਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਊਗਾ।